ਅੱਜ ਕੱਲ੍ਹ ਇੱਕ ਮੁਹਿੰਮ ਜਿਹੜੀ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦੀ, ਉਹਦੇ ਤਹਿਤ ਕੱਲ੍ਹ ਸਾਨੂੰ ਮਾਨਯੋਗ ਡੀਜੀਪੀ ਸਾਹਿਬ ਦੀਆਂ ਸਖਤ ਹਦਾਇਤਾਂ ਦੇ ਉੱਤੇ, ਮਾਨਯੋਗ ਸਾਡੇ ਡੀਆਈਜੀ ਸਤਿੰਦਰ ਸਰ ਜੀ ਬਾਰਡਰ ਰੇਂਜ, ਉਹਨਾਂ ਦੀਆਂ ਹਦਾਇਤਾਂ ਤੇ ਤੇ ਸਾਡੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਜੀ ਦੇ ਉਹਨਾਂ ਦੀਆਂ ਹਦਾਇਤਾਂ ਤੇ ਸਾਨੂੰ ਇੱਕ ਘਰਿੰਡਾ ਪੁਲਿਸ ਦੇ ਵਿੱਚ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਅਟਲਗੜ੍ਹ ਦੇ ਏਰੀਏ ਦੇ ਲਾਗੋਂ ਕਿ ਤਿੰਨ ਨੌਜਵਾਨ ਜਿਹੜੇ ਆ, ਦਲਜੀਤ ਸਿੰਘ ਉਰਫ ਭੋਲਾ son of Kabul Singh, Pawanpreet Singh Monu son of Baldev Singh ਵਾਸੀ ਧਨੋਏ ਤੇ ਕਰਮਜੀਤ ਸਿੰਘ ਉਰਫ ਕਰਨ son of Satnam Singh ਵਾਸੀ ਧਨੋਏ, ਇਹ ਤਿੰਨੇ ਹੈਰੋਇਨ ਵੇਚਣ ਦਾ ਤੇ ਜਾਂ ਅਸਲੇ ਦਾ ਕਾਰੋਬਾਰ ਜਿਹੜਾ ਇਹ ਕਰਦੇ ਆ। ਉਹਦੀ ਇਨਫੋਰਮੇਸ਼ਨ ਦੇ ਉੱਤੇ ਅਸੀਂ ਇੱਕ ਐਫਆਈਆਰ ਦਰਜ ਕਰਨ ਤੋਂ ਬਾਅਦ ਜਿਹੜਾ ਉੱਥੇ ਆਪਣੀ ਨਾਕਾ ਪਾਰਟੀ ਜਿਹੜੀ ਆ ਲੱਗੀ ਸੀ, ਜਿਸ ਤੇ ਇਹ ਤਿੰਨੇ ਜਵਾਨ ਜਿਹੜੇ ਆ ਉਸ ਦੱਸੀ ਹੋਈ ਜਗ੍ਹਾ ਤੇ ਇੱਕ ਮੋਪੜ ਤੇ ਖੜੇ ਸੀਗੇ ਤੇ ਇਹਨਾਂ ਤਿੰਨਾਂ ਨੂੰ ਰਾਉਂਡ ਅਪ ਕੀਤਾ, ਦਲਜੀਤ ਸਿੰਘ, ਪਵਨਪ੍ਰੀਤ ਸਿੰਘ ਤੇ ਕਰਮਜੀਤ ਸਿੰਘ ਕਰਨ ਨੂੰ। ਇਹਨਾਂ ਦੇ ਕੋਲੋਂ ਸਾਨੂੰ 3 ਕਿਲੋ ਹੈਰੋਇਨ ਜਿਹੜੀ ਆ ਬਰਾਮਦ ਹੋਈ ਤੇ ਦੋ ਆਸਟਰੀਆ ਦੇ ਬਣੇ ਹੋਏ ਪਿਸਟਲ ਬਰਾਮਦ ਹੋਏ। ਇਹਨਾਂ ਦੇ ਖਿਲਾਫ ਅਸੀਂ ਵੱਖ-ਵੱਖ ਐਨਡੀਪੀਐਸ ਦੀਆਂ ਧਾਰਾਵਾਂ ਦੇ ਤਹਿਤ ਪਰਚਾ ਦਰਜ ਕੀਤਾ ਔਰ ਇਹਨਾਂ ਦੇ ਜਿਹੜੇ ਇਸੇ ਰਿਕਵਰੀ ਤੋਂ ਬੈਕਵਰਡ ਤੇ ਫਾਰਵਰਡ ਲਿੰਕਸ ਜਿਹੜੇ ਆ, ਉਹ ਅਸੀਂ ਤਲਾਸ਼ ਕਰ ਰਹੇ ਹਾਂ ਵੀ ਇਹ ਲਿਆਏ ਕਿੱਥੋਂ ਸੀਗੇ ਤੇ ਕਿੱਥੇ ਜਾ ਰਹੇ। ਉਹ ਅਜੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਹ ਹੈਵੀ ਬਰਾਮਦਗੀ ਜਿਹੜੀ ਹੈ ਸਾਡੀ 3 ਕਿਲੋ ਦੇ ਕਰੀਬ ਤੇ ਦੋ ਪਿਸਟਲ ਬਰਾਮਦ ਹੋਏ ਆ। ਮਜ਼ੀਦ ਇਹਨਾਂ ਦੀ ਪੁੱਛਗਿੱਛ ਜਿਹੜੀ ਅਜੇ ਜਾਰੀ।